ਪਸ਼ੂਆਂ ਨੂੰ ਨਮਕ ਕਿਉਂ ਜ਼ਰੂਰੀ ਆ? ਪਸ਼ੂਆਂ ਵਿੱਚ ਦੁੱਧ ਦਾ ਵਾਧਾ ਕਿਉਂ ਨਹੀਂ ਹੁੰਦਾ? ਪਸ਼ੂਆਂ ਦਾ ਸਰੀਰਕ ਵਿਕਾਸ ਕਿਉਂ ਰੁਕ ਜਾਂਦਾ? ਆਇਓਡੀਨ ਦੀ ਕਮੀ ਦੇ ਕਾਰਨ ਕੀ ਹੋ ਸਕਦੇ ਆ ਵੱਡੇ ਨੁਕਸਾਨ? ਆਓ ਆਪਾਂ ਕਰਦੇ ਹਾਂ ਗੱਲ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਿਓ, ਤਾਂ ਜੋ ਤੁਹਾਨੂੰ ਆਪਣੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਸੋ ਵੀਡੀਓ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਭਰਾਵੋ, ਜਿਹੜੇ ਭਰਾ ਪਸ਼ੂ ਪਾਲਕ ਦਾ ਕੰਮ ਕਰਦੇ ਆ, ਸੋ ਨਮਕ ਬਹੁਤ ਜ਼ਰੂਰੀ ਆ। ਪਸ਼ੂ ਵਿੱਚ ਨਮਕ ਦੀ ਘਾਟ ਦੇ ਕਾਰਨ ਪਸ਼ੂ ਪਾਣੀ ਘੱਟ ਪੀਂਦੇ ਆ, ਪਾਣੀ ਘੱਟ ਪੀਣ ਦੇ ਨਾਲ ਦੁੱਧ ਵੀ ਘੱਟ ਦੇਣਗੇ। ਸੋ ਨਮਕ ਦੇਣਾ ਬਹੁਤ ਜ਼ਰੂਰੀ ਆ। ਪਸ਼ੂ ਬਾਹਰ ਨਹੀਂ ਪਾਣੀ ਵੱਧ ਪੀਂਦਾ, ਸੋਡੀਅਮ ਆਇਓਡੀਨ ਦੀ ਕਮੀ ਪੂਰੀ ਹੁੰਦੀ ਆ। ਸੋ ਪਸ਼ੂਆਂ ਦੇ ਚਮੜੀ ਦੇ ਵਿੱਚ ਕਈ ਤਰ੍ਹਾਂ ਦੀਆਂ ਗੰਢਾਂ ਬਣ ਜਾਂਦੀਆਂ, ਉਹਨਾਂ ਤੋਂ ਵੀ ਛੁਟਕਾਰਾ ਮਿਲਦਾ, ਉਹ ਗੰਢਾਂ ਖਤਮ ਹੋ ਜਾਂਦੀਆਂ, ਨਹੀਂ ਬਣਦੀਆਂ ਜੇ ਆਇਓਡੀਨ ਦੀ ਕਮੀ ਪਸ਼ੂ ਦੇ ਵਿੱਚ ਨਹੀਂ ਹੈਗੀ। ਸੋ ਇਹ ਤੁਹਾਨੂੰ ਰੋਜ਼ਾਨਾ ਦੇਣਾ ਚਾਹੀਦਾ। ਆਇਓਡੀਨ ਦੀ ਕਦੋਂ ਨਹੀਂ ਆਪਾਂ ਦੇ ਸਕਦੇ? ਜਦੋਂ ਕੋਈ ਪਸ਼ੂ ਦੇ ਵਿੱਚ ਕੋਈ ਬਲੱਡ ਦੇ ਰਿਲੇਟਿਵ ਕੋਈ ਬਿਮਾਰੀ ਆਉਂਦੀ ਆ, ਥਲੇਰੀਆ ਵਗੈਰਾ ਜਾਂ ਕੁਛ ਵੀ, ਉਦੋਂ ਆਪਾਂ ਇਹ ਚੀਜ਼ ਬੰਦ ਕਰ ਦੇਣੀ ਆ। ਤੇ ਨਹੀਂ ਤੁਹਾਨੂੰ ਰੋਜ਼ਾਨਾ ਵੱਡੇ ਪਸ਼ੂ ਨੂੰ 30 ਗ੍ਰਾਮ ਤੇ ਛੋਟੇ ਨੂੰ 10 ਗ੍ਰਾਮ ਨਮਕ ਦੀ ਮਾਤਰਾ ਦੇਣੀ ਬਹੁਤ ਜ਼ਰੂਰੀ ਆ। ਨਮਕ ਆਪਾਂ ਉਹ ਪਾਉਣਾ ਜਿਸ ਦੇ ਵਿੱਚ ਆਇਓਡੀਨ ਹੋਵੇ, ਜਿਵੇਂ ਕਿ ਸਭ ਤੋਂ ਵਧੀਆ ਹੈਗਾ ਟਾਟਾ ਦਾ, ਜਾਂ ਕੋਈ ਵੀ ਉੱਪਰ ਪੜ੍ਹ ਲਿਆ ਕਰੋ ਜਿਹਦੇ ਵਿੱਚ ਆਇਓਡੀਨ ਹੋਵੇ, ਉਹ ਆਪਾਂ ਨਮਕ ਪਸ਼ੂ ਨੂੰ ਪਾਉਣਾ ਗਾ। ਖੁਰਲੀਆਂ ਦੇ ਵਿੱਚ ਡਲੇ ਸੁੱਟੋ, ਪਾਕਿਸਤਾਨੀ ਨਮਕ ਦੇ ਜੋ ਡਲੇ ਆਉਂਦੇ ਆ ਉਹ ਮੂਹਰੇ ਰੱਖੋ ਪਸ਼ੂਆਂ ਦੇ, ਪਸ਼ੂ ਆਪੇ ਆਪਣੀ ਘਾਟ ਪੂਰੀ ਕਰੀ ਜਾਣਗੇ। ਸੋ ਇਹ ਕਮੀਆਂ ਛੋਟੀਆਂ ਹੁੰਦੀਆਂ, ਪ੍ਰੋਬਲਮ ਛੋਟੀਆਂ ਹੁੰਦੀਆਂ, ਪਰ ਜਦੋਂ ਆਪਾਂ ਧਿਆਨ ਨਹੀਂ ਦਿੰਦੇ ਵੱਡੀਆਂ ਬਣ ਜਾਂਦੀਆਂ। ਪਸ਼ੂ ਗੱਭਣ ਰਹਿਣ ਦੇ ਵਿੱਚ ਵੀ ਪਸ਼ੂਆਂ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ ਕਿਸਾਨ ਭਰਾਵੋ। ਸੋ Dairy farm ਦੇ ਵਿੱਚ ਇਹ ਜ਼ਰੂਰੀ ਨੇ ਤੇ ਪਸ਼ੂਆਂ ਦਾ ਵਧੀਆ ਸਰੀਰਕ ਵਿਕਾਸ ਹੁੰਦਾ, ਸੋ ਘਾਟਾਂ ਪੂਰੀਆਂ ਹੁੰਦੀਆਂ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ। ਧੰਨਵਾਦ ਜੀ।